ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ ਖਾਸ ਦਿਨ ਦਾ ਖਾਸ ਉਪਾਅ। ਖਾਸ ਦਿਨ ਦਾ ਖਾਸ ਉਪਾਅ ਜਿਸ ਦਾ ਤੁਹਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਇੰਤਜ਼ਾਰ ਕਿਉਂ ਰਹਿੰਦਾ ਹੈ? ਕਿਉਂਕਿ ਇਹ ਵਾਲੇ ਉਪਾਅ ਜਿਹੜੇ ਹੁੰਦੇ ਹਨ, ਦਿੰਦੇ ਹਨ ਇਨਸਟੈਂਟ ਰਿਜ਼ਲਟ। ਹਾਂਜੀ, ਮਹੀਨੇ, 2 ਮਹੀਨੇ, 4 ਮਹੀਨੇ ਨਹੀਂ, ਇਨਸਟੈਂਟ ਰਿਜ਼ਲਟ ਦਿੰਦੇ ਹਨ ਤੇ 110% ਰਿਜ਼ਲਟ ਦਿੰਦੇ ਹਨ, ਬਸ਼ਰਤੇ ਕਿ ਤੁਸੀਂ ਉਸ ਨੂੰ ਬਿਲਕੁਲ ਵਿਸ਼ਵਾਸ ਨਾਲ, ਸ਼ਰਧਾ ਨਾਲ ਤੇ ਨਾਲ ਦੇ ਨਾਲ ਮੇਰੇ ਦੱਸੇ ਗਏ ਪ੍ਰੋਸੈਸ ਦੇ ਅਨੁਸਾਰ ਕਰਦੇ ਹੋ, ਤਾਂ ਇਹ ਉਪਾਅ ਤੁਹਾਨੂੰ ਜ਼ਰੂਰ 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 ਰਿਜ਼ਲਟ ਦਿੰਦੇ ਹਨ। ਤੇ ਚਲੋ ਜੀ, ਹੁਣ ਦੱਸ ਦਿੰਦੇ ਹਾਂ ਖਾਸ ਦਿਨ ਕਿਹੜੇ ਦਿਨ ਆ ਰਿਹਾ ਹੈ, ਤੇ ਉਹ ਹੈ 12 ਅਪ੍ਰੈਲ 2025। ਹਾਂਜੀ, ਚੇਤ ਮਾਹ ਦੀ ਪੂਰਨਮਾਸ਼ੀ ਆ ਰਹੀ ਹੈ 12 ਅਪ੍ਰੈਲ 2025 ਨੂੰ। ਇਸ ਦੇ ਨਾਲ ਦੋ ਹੋਰ ਵੱਡੀਆਂ ਚੀਜ਼ਾਂ ਜੁੜ ਗਈਆਂ ਹਨ। ਵੈਸੇ ਤਾਂ ਪੂਰਨਮਾਸ਼ੀ ਆਪਣੇ ਆਪ ਵਿੱਚ ਵੱਡਾ ਦਿਨ ਹੁੰਦਾ ਹੈ, ਖਾਸ ਦਿਨ ਹੁੰਦਾ ਹੈ। ਇਸ ਦੇ ਨਾਲ ਦੋ ਚੀਜ਼ਾਂ ਹੋਰ ਜੁੜ ਗਈਆਂ ਹਨ। ਪਹਿਲੇ ਹੈ ਹਨੂਮਾਨ ਜਯੰਤੀ, ਦੂਸਰਾ ਹੈ ਸ਼ਨੀਵਾਰ ਦੇ ਦਿਨ ਇਹ ਪੂਰਨਮਾਸ਼ੀ ਆ ਗਈ ਹੈ। ਤਾਂ ਸ਼ਨੀਵਾਰ ਦੇ ਦਿਨ ਇਹ ਜਦੋਂ ਪੂਰਨਮਾਸ਼ੀ ਆ ਜਾਂਦੀ ਹੈ, ਤਾਂ ਸ਼ਨੀ ਤੋਂ ਰਿਲੇਟਿਡ ਤੁਹਾਨੂੰ ਜਿਹੜੀ ਵੀ ਪ੍ਰੋਬਲਮਸ, ਜਿਹੜੀਆਂ ਵੀ ਪਰੇਸ਼ਾਨੀਆਂ ਆ ਰਹੀਆਂ ਹੁੰਦੀਆਂ ਹਨ ਨਾ, ਤਾਂ ਇਸ ਦਿਨ ਜੇ ਤੁਸੀਂ ਜਿਹੜਾ ਉਪਾਅ ਕਰਦੇ ਹੋ, ਉਹ ਬੜੀ ਹੀ ਆਸਾਨੀ ਨਾਲ ਉਹ ਤੁਹਾਡੀਆਂ ਬਾਧਾ, ਪਰੇਸ਼ਾਨੀਆਂ, ਸਭ ਦੁੱਖ ਦੂਰ ਹੋ ਸਕਦੇ ਹਨ। ਠੀਕ ਹੈ, ਨਾਲ ਦੇ ਨਾਲ ਇਹ ਜਿਹੜੇ ਉਪਾਅ ਹੁੰਦੇ ਹਨ ਨਾ, ਤੁਸੀਂ ਗੁਪਤ ਤਰੀਕੇ ਦੇ ਨਾਲ ਕਰੋਗੇ ਤਾਂ ਜ਼ਿਆਦਾ ਫਲ ਤੁਹਾਨੂੰ ਇਸ ਚੀਜ਼ਾਂ ਦਾ ਮਿਲ ਸਕਦਾ ਹੈ, ਯਾਨੀ ਕਿ ਜਲਦੀ ਤੁਹਾਨੂੰ ਇਸ ਦਾ ਇਨਸਟੈਂਟ ਰਿਜ਼ਲਟ ਮਿਲ ਸਕਦਾ ਹੈ। ਗੁਪਤ ਤਰੀਕੇ ਦੇ ਨਾਲ ਮਤਲਬ ਹੁੰਦਾ ਹੈ ਕਿਸੇ ਨੂੰ ਦੱਸਣਾ ਨਹੀਂ ਹੈ ਕਿ ਅਸੀਂ ਇਹ ਵਾਲੇ ਉਪਾਅ ਕੀਤੇ ਹਨ। ਠੀਕ ਹੈ, ਤੁਹਾਨੂੰ ਸਮਝ ਆ ਗਈ ਹੋਵੇਗੀ। ਸਭ ਤੋਂ ਪਹਿਲੇ ਤਾਂ ਦੇਖੋ, ਜੋ ਮੈਂ ਤੁਹਾਨੂੰ ਉਪਾਅ ਦੱਸਣ ਵਾਲੀ ਹਾਂ, ਸਾਰਿਆਂ ਨੇ ਉਹ 11 ਤਾਰੀਖ ਨੂੰ ਹਰ ਕਿਸੇ ਨੇ ਕਰਨਾ ਕਰਨਾ ਹੈ। ਮੈਂ ਹਮੇਸ਼ਾ ਥੋੜੇ ਦਿਨ ਪਹਿਲੇ ਹੀ, ਪੂਰਨਮਾਸ਼ੀ ਹੋ ਗਈ ਜਾਂ ਮੱਸਿਆ ਹੋ ਗਈ ਹੈ, ਜਿਹੜਾ ਵੀ ਖਾਸ ਦਿਨ ਹੁੰਦਾ ਹੈ, ਪਹਿਲੇ ਹੀ ਵੀਡੀਓ ਪਾਉਂਦੀ ਹਾਂ ਤੇ ਉਹਦੇ ਵਿੱਚ ਜੇ ਕੋਈ ਸਾਮਾਨ ਕਿਸੇ ਦੇ ਘਰ ਵਿੱਚ ਨਾ ਹੋਵੇ, ਵੈਸੇ ਤਾਂ ਹਰ ਸਾਮਾਨ ਘਰ ਵਿੱਚੋਂ ਹੀ ਮੈਂ ਨਿਕਾਲ ਕੇ ਤੁਹਾਨੂੰ ਉਪਾਅ ਦੱਸਦੀ ਹਾਂ, ਕਿਉਂਕਿ ਸਾਡੇ ਘਰ ਦੇ ਅੰਦਰ ਹੀ ਸਾਡੇ ਘਰ ਉਹ ਚੀਜ਼ਾਂ ਛੁਪੀਆਂ ਹਨ, ਸਾਡੀ ਰਸੋਈ ਵਿੱਚ, ਸਾਡੇ ਘਰ ਵਿੱਚ, ਜਿਸ ਦੇ ਨਾਲ ਅਸੀਂ ਆਪਣੇ ਨੌ ਗ੍ਰਹਿ ਠੀਕ ਕਰ ਸਕਦੇ ਹਾਂ, ਜਿਸ ਦੇ ਨਾਲ ਅਸੀਂ ਆਪਣੇ ਕਸ਼ਟ ਦੂਰ ਕਰ ਸਕਦੇ ਹਾਂ। ਹਾਂਜੀ, ਪਰ ਸਾਨੂੰ ਜਾਣਕਾਰੀ ਨਹੀਂ ਹੈ, ਇਸ ਕਰਕੇ ਸਾਨੂੰ ਪਤਾ ਨਹੀਂ ਚੱਲਦਾ ਹੈ। ਤੇ ਦੇਖੋ ਜੀ, ਤੁਸੀਂ ਕੀ ਕਰਨਾ ਹੈ 11 ਅਪ੍ਰੈਲ ਨੂੰ, ਠੀਕ ਹੈ, ਰਾਤ ਨੂੰ, ਮੈਂ ਜੋ ਮੇਨ ਉਪਾਅ ਨੇ ਉਹ ਤਾਂ ਮੈਂ ਦੱਸਣਾ ਹੈ, ਪਰ ਇਹ 11 ਅਪ੍ਰੈਲ ਨੂੰ ਪੀਲੀ ਸਰਸੋਂ ਜਿਹੜੀ ਹੁੰਦੀ ਹੈ, ਠੀਕ ਹੈ, ਦੋ ਸਰਸੋਂ ਹੁੰਦੀਆਂ ਹਨ, ਇੱਕ ਕਾਲੀ ਤੇ ਇੱਕ ਪੀਲੀ। ਪੀਲੀ ਸਰਸੋਂ ਥੋੜੀ ਜਿਹੀ ਖਰੀਦ ਕੇ ਲੈ ਕੇ ਆ ਜਾਣਾ ਤੇ 11 ਅਪ੍ਰੈਲ ਨੂੰ ਸੌਣ ਤੋਂ ਪਹਿਲੇ ਆਪਣੇ ਘਰ ਵਿੱਚ ਹਰ ਜਗ੍ਹਾ ਤੇ, ਮਤਲਬ ਇਸ ਤਰ੍ਹਾਂ ਨਹੀਂ ਕਿ ਬਿਲਕੁਲ ਹੀ ਭਰ ਦੋ ਪੂਰਾ ਘਰ, ਥੋੜਾ ਥੋੜਾ ਛਿੜਕਾਅ ਕਰ ਦੇਣਾ, ਠੀਕ ਹੈ, ਆਪਣੇ ਬੈੱਡਰੂਮ ਵਿੱਚ, ਰਸੋਈ ਵਿੱਚ, ਬਾਥਰੂਮ ਨੂੰ ਛੱਡ ਕੇ, ਠੀਕ ਹੈ, ਹਰ ਜਗ੍ਹਾ ਤੇ ਥੋੜਾ ਥੋੜਾ ਪੀਲੀ ਸਰਸੋਂ ਦਾ ਛਿੜਕਾਅ ਕਰਕੇ ਤੁਸੀਂ ਸੋ ਜਾਣਾ ਹੈ।
ਇਹ ਜੋ ਪੀਲੀ ਸਰਸੋਂ ਹੈ, ਉਹ ਮਾਂ ਲਕਸ਼ਮੀ ਨੂੰ ਬਹੁਤ ਜ਼ਿਆਦਾ ਪ੍ਰਿਯ ਹੈ, ਮਾਂ ਲਕਸ਼ਮੀ ਦੀ ਫੇਵਰੇਟ ਹੈ। ਇਹ ਤੁਸੀਂ ਇਕੱਠੀ ਕਰਕੇ, ਸੌਰੀ, ਇਸ ਨੂੰ ਛਿੜਕਾ ਕਰਕੇ ਸੋ ਜਾਣਾ ਹੈ। ਜਦੋਂ ਸਵੇਰੇ ਤੁਸੀਂ ਉੱਠਣਾ ਹੈ, ਸਭ ਤੋਂ ਪਹਿਲਾ ਕੰਮ ਕੀ ਕਰਨਾ ਹੈ? ਝਾੜੂ ਲੈਣਾ ਹੈ ਤੇ ਪੂਰੀ ਜਿਹੜੀ ਸਰਸੋਂ ਅਸੀਂ ਆਪਣੇ ਘਰ ਵਿੱਚ ਸਪਰੇਅ ਕੀਤਾ ਹੈ, ਛਿੜਕੀ ਹੈ, ਉਸ ਨੂੰ ਇਕੱਠੀ ਕਰ ਲੈਣਾ ਹੈ। ਇਕੱਠੀ ਕਰਕੇ ਉਸ ਤੋਂ ਬਾਅਦ ਤੁਸੀਂ ਉਸ ਨੂੰ ਆਪਣੇ ਘਰ ਤੋਂ ਬਾਹਰ ਸੁੱਟ ਦੇਣਾ ਹੈ। ਹਾਂਜੀ, ਇਹ ਇੱਕ ਐਸਾ ਜ਼ਬਰਦਸਤ ਟੋਟਕਾ ਹੈ ਜੋ ਤੁਹਾਡੇ ਘਰ ਦੀ ਪੂਰੀ ਨੈਗੇਟਿਵਿਟੀ ਨੂੰ ਇਕੱਠਾ ਕਰਕੇ ਲੈ ਕੇ ਜਾਏਗੀ ਤੇ ਮਾਂ ਲਕਸ਼ਮੀ ਤੁਹਾਡੇ ਘਰ ਆਏਗੀ। ਜਦੋਂ ਤੁਸੀਂ ਇਹ ਝਾੜੂ ਮਾਰ ਰਹੇ ਹੋਵੋਗੇ ਤਾਂ ਨਾਲ ਦੇ ਨਾਲ ਤੁਸੀਂ ਬੋਲਣਾ ਹੈ ਕਿ ਹੇ ਮਾਂ ਲਕਸ਼ਮੀ, ਸਾਡੇ ਘਰ ਚੋਂ ਸਾਰੀ ਨੈਗੇਟਿਵਿਟੀ ਦੂਰ ਕਰੋ, ਪਰੇਸ਼ਾਨੀਆਂ ਦੂਰ ਕਰੋ ਤੇ ਤੁਸੀਂ ਆਪਣਾ ਵਾਸ ਸਾਡੇ ਘਰ ਵਿੱਚ ਕਰੋ। ਤੁਸੀਂ ਦੇਖੋਗੇ ਚਮਤਕਾਰ ਹੋਣ ਵਾਲਾ ਹੈ। ਹਾਂਜੀ, ਚਮਤਕਾਰ ਹੋਣ ਵਾਲਾ ਹੈ। ਇਹ ਕੰਮ ਤੁਸੀਂ ਜ਼ਰੂਰ ਕਰ ਲੈਣਾ। ਹੁਣ ਆ ਜਾਂਦੇ ਹਾਂ ਅਸੀਂ 12 ਅਪ੍ਰੈਲ ਦੇ ਉੱਤੇ, ਠੀਕ ਹੈ। 12 ਅਪ੍ਰੈਲ ਦਾ ਜਿਹੜਾ ਉਪਾਅ ਤੁਸੀਂ ਕਰਨਾ ਹੈ, ਉਹ ਦੱਸਣ ਤੋਂ ਪਹਿਲੇ ਮੇਰੀ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰੋ ਜੀ। ਤੇ ਚਲੋ ਜੀ, ਸਭ ਤੋਂ ਪਹਿਲੇ ਹੁਣ 12 ਅਪ੍ਰੈਲ, ਜੋ ਕਿ ਖਾਸ ਦਿਨ ਹੈ, ਬਹੁਤ ਖਾਸ ਦਿਨ ਹੈ ਤੁਹਾਡੀਆਂ ਇੱਛਾਵਾਂ ਪੂਰੀਆਂ ਕਰਨ ਦਾ। ਕੋਈ ਵੀ ਇੱਛਾ, ਜਾਂ ਤਾਂ ਆਪਣਾ ਇੱਕ ਦੁੱਖ ਦੂਰ ਕਰ ਲਓ ਜਾਂ ਆਪਣੀ ਕੋਈ ਵੀ ਇੱਛਾ ਪੂਰੀ ਕਰ ਲਓ, ਉਹ 12 ਅਪ੍ਰੈਲ ਦਾ ਦਿਨ ਬਹੁਤ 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 ਜ਼ਿਆਦਾ ਮਹੱਤਵ ਹੈ। ਵੈਸੇ ਤਾਂ ਤੁਹਾਨੂੰ ਮੈਂ ਸ਼ਾਰਟ ਵਿੱਚ ਦੱਸ ਹੀ ਦਿੱਤਾ ਹੈ, ਪਰ ਜੇ ਮੈਂ ਤੁਹਾਨੂੰ ਉਸ ਦਾ ਪੂਰਾ ਲੌਜਿਕ ਸਮਝਾਉਣ ਜਾਵਾਂਗੀ ਤਾਂ ਬਹੁਤ ਲੰਬੀ ਵੀਡੀਓ ਬਣੇਗੀ। ਇਸ ਕਰਕੇ ਆਪਾਂ ਸਿੱਧਾ ਆ ਜਾਂਦੇ ਹਾਂ ਉਪਾਅ ਦੇ ਉੱਤੇ। ਤੇ ਚਲੋ ਜੀ, ਮੇਨ ਜਿਹੜਾ ਉਪਾਅ ਹੈ ਉਹ ਦੱਸਣ ਤੋਂ ਪਹਿਲੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਚੀਜ਼ਾਂ ਦੱਸ ਦਿੰਦੀ ਹਾਂ ਜਿਸ ਦਾ ਤੁਸੀਂ 12 ਅਪ੍ਰੈਲ ਨੂੰ ਪੂਰੇ ਦਿਨ ਦੇ ਵਿੱਚ ਕਦੀ ਵੀ ਧਾਰਮਿਕ ਸਥਾਨ ਤੇ ਇਹ ਚੀਜ਼ਾਂ ਜੇ ਚੜ੍ਹਾ ਕੇ ਆਓਗੇ, ਧਾਰਮਿਕ ਸਥਾਨ ਤੇ ਚੜ੍ਹਾ ਕੇ ਆਓ, ਗੁਰਦੁਆਰੇ ਜਾਂਦੇ ਹੋ, ਮੰਦਿਰ ਜਾਂਦੇ ਹੋ, ਉੱਥੇ ਚੜ੍ਹਾ ਕੇ ਆਓ, ਨਹੀਂ ਤਾਂ ਹਨੂਮਾਨ ਜਯੰਤੀ ਹੈ, ਹਨੂਮਾਨ ਜੀ ਦੇ ਮੰਦਿਰ ਵਿੱਚ ਚੜ੍ਹਾ ਕੇ ਆਓਗੇ, ਦੀ ਬੈਸਟ ਹੋਏਗਾ। ਤੁਹਾਡੀ ਇਹ ਮਨੋਕਾਮਨਾ ਜ਼ਰੂਰ ਪੂਰੀ ਹੋਏਗੀ। ਤੁਹਾਨੂੰ ਕੋਈ ਦੁੱਖ ਹੈ, ਬਿਮਾਰੀ ਹੈ, ਠੀਕ ਹੈ, ਉਹ ਤੁਹਾਡੀ ਦੂਰ ਹੋ ਸਕਦੀ ਹੈ। ਠੀਕ ਹੈ, ਕਿਹੜੀਆਂ ਚੀਜ਼ਾਂ ਹਨ ਉਹ ਸਭ ਤੋਂ ਪਹਿਲੇ ਨੋਟ ਕਰਕੇ ਰੱਖ ਲਓ, ਕਿਉਂਕਿ 12 ਅਪ੍ਰੈਲ ਤੋਂ ਪਹਿਲੇ ਤੁਸੀਂ ਜੇ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਭੁੱਲ ਜਾਓਗੇ। ਵੀਡੀਓ ਸੇਵ ਕਰਕੇ ਰੱਖੋ ਜਾਂ ਫਿਰ ਲਿਖ ਕੇ ਰੱਖੋ। ਨਾਲੇ ਮੈਂ ਤੁਹਾਨੂੰ ਇਹ ਦੱਸ ਦੇਵਾਂ, ਜੇ 12 ਅਪ੍ਰੈਲ ਤੋਂ ਪਹਿਲੇ ਤੁਹਾਨੂੰ ਇਹ ਵੀਡੀਓ ਮਿਲ ਗਈ ਹੈ ਤਾਂ ਸਮਝ ਜਾਣਾ ਕਿ ਪਰਮਾਤਮਾ ਚਾਹੁੰਦੇ ਹਨ ਕਿ ਇਹ ਮੇਨ ਦਿਨ ਦਾ ਜਿਹੜਾ ਬੋਨਸ ਮਿਲਣ ਵਾਲਾ ਹੈ, ਤੁਹਾਡਾ ਦੁੱਖ ਦੂਰ ਕਰ ਸਕਦੇ ਹੋ, ਆਪਣੀ ਇੱਛਾ ਕੋਈ ਪੂਰੀ ਕਰ ਸਕਦੇ ਹੋ, ਇਸ ਕਰਕੇ ਇਹ ਵੀਡੀਓ ਤੁਹਾਡੇ ਸਾਹਮਣੇ ਆ ਗਈ ਹੈ। ਨਹੀਂ ਤਾਂ ਕੀ ਹੁੰਦਾ ਹੈ, ਵੀਡੀਓ ਤੁਹਾਡੇ ਕੋਲ ਆਏਗੀ, ਬਹੁਤ ਸਾਰੇ ਲੋਕ ਸਾਡੀ ਵੀਡੀਓਜ਼ ਦੇਖਦੇ ਹਨ, ਕਈਆਂ ਨੂੰ ਵੀਡੀਓ ਲੇਟ ਉਹਨਾਂ ਦੇ ਸਾਹਮਣੇ ਆਉਂਦੀ ਹੈ। ਹਾਂ, ਜਿਹੜੇ ਸਬਸਕ੍ਰਾਈਬਰਸ ਹੁੰਦੇ ਹਨ ਨਾ, ਉਹਨਾਂ ਨੇ ਜੇ ਬੈਲ ਆਈਕਨ ਦਾ ਬਟਨ ਦਬਾਇਆ ਹੁੰਦਾ ਤਾਂ ਸਾਡਾ ਨੋਟੀਫਿਕੇਸ਼ਨ ਆ ਜਾਂਦਾ ਹੈ, ਠੀਕ ਹੈ, ਉਹਨਾਂ ਨੂੰ ਇੱਕਦਮ ਮਿਲ ਜਾਂਦੀ ਹੈ ਸਾਡੀ ਵੀਡੀਓ। ਪਰ ਕਈਆਂ ਨੂੰ ਵੀਡੀਓ ਲੇਟ ਮਿਲਦੀ ਹੈ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਅਗਲੀ ਪੂਰਨਮਾਸ਼ੀ ਤੇ ਵੀ ਇਹ ਉਪਾਅ ਕਰ ਸਕਦੇ ਹੋ, ਪਰ ਜੋ 12 ਅਪ੍ਰੈਲ ਦਾ ਇਸ ਦਾ ਫਲ ਮਿਲਣ ਵਾਲਾ ਹੈ ਨਾ, ਓਨਾ ਨਹੀਂ ਮਿਲੇਗਾ, ਪਰ ਫਿਰ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲੇ ਤੁਸੀਂ ਕੀ ਕਰਨਾ ਹੈ, ਕੇਲੇ ਦਾਨ ਕਰਨੇ ਹਨ। 12 ਅਪ੍ਰੈਲ ਨੂੰ ਤੁਸੀਂ ਕੇਲਿਆਂ ਦਾ ਦਾਨ ਕਰਨਾ ਹੈ। ਕੇਲਿਆਂ ਦਾ ਦਾਨ ਕਰਨ ਦੇ ਨਾਲ ਤੁਹਾਡਾ ਸ਼ੁੱਕਰ, ਤੁਹਾਡਾ ਵੀਨਸ ਜਿਹੜਾ ਹੈ ਨਾ, ਉਹ ਮਜ਼ਬੂਤ ਹੋਣ ਵਾਲਾ ਹੈ, ਠੀਕ ਹੈ। ਨਾਲ ਦੇ ਨਾਲ ਗੁੜ ਤੇ ਚਨਾ, ਠੀਕ ਹੈ ਨਾ, ਗੁੜ ਤੇ ਛੋਲੇ ਹੁੰਦੇ ਆ ਨਾ ਜਿਹੜੇ, ਉਹ ਤੁਸੀਂ 12 ਅਪ੍ਰੈਲ ਨੂੰ ਦਾਨ ਕਰਨੇ ਹਨ। ਇਸ ਦੇ ਨਾਲ ਤੁਹਾਡਾ ਮੰਗਲ ਮਜ਼ਬੂਤ ਹੋਏਗਾ। 2025 ਮੰਗਲ ਦਾ ਸਾਲ ਹੈ। ਇਹ ਜੇ ਤੁਸੀਂ ਦਾਨ ਕਰਦੇ ਹੋ ਤਾਂ ਇੱਕ ਤਾਂ ਜੇ ਤੁਹਾਡੇ ਕੋਈ ਪ੍ਰਾਪਰਟੀ ਤੋਂ ਰਿਲੇਟਿਡ ਜੇ ਕੋਈ ਵੀ ਪ੍ਰੋਬਲਮ ਚੱਲ ਰਹੀ ਹੈ, ਉਹ ਤੁਹਾਡੀ ਦੂਰ ਹੋ ਸਕਦੀ ਹੈ। ਜਿਨ੍ਹਾਂ ਦੇ ਵਿਆਹ ਵਿੱਚ ਪ੍ਰੋਬਲਮ ਆ ਰਹੀ ਹੈ, ਉਹ ਵੀ ਵਿਆਹ ਦੀ ਪ੍ਰੋਬਲਮ ਤੁਹਾਡੀ ਦੂਰ ਹੋ ਸਕਦੀ ਹੈ। ਮੰਗਲ ਜਦੋਂ ਸਾਡਾ ਮਜ਼ਬੂਤ ਹੁੰਦਾ ਹੈ ਨਾ, ਤਾਂ ਸਾਡੇ ਅੰਦਰ ਕੌਨਫੀਡੈਂਸ ਵੀ ਵੱਧਦਾ ਹੈ, ਆਤਮ ਵਿਸ਼ਵਾਸ ਆਉਂਦਾ ਹੈ। ਤਾਂ ਇਹ ਵੀ ਤੁਸੀਂ ਕਰਨਾ ਹੈ, ਠੀਕ ਹੈ। ਇਹ ਚੀਜ਼ਾਂ ਛੋਟੀਆਂ-ਛੋਟੀਆਂ ਚੀਜ਼ਾਂ ਹਨ ਜੋ ਮੈਂ ਤੁਹਾਨੂੰ ਦੱਸੀਆਂ ਹਨ, ਤੁਸੀਂ ਕਰ ਸਕਦੇ ਹੋ। ਚਲੋ ਜੀ, ਹੁਣ ਤੁਹਾਡਾ ਇੰਤਜ਼ਾਰ ਖਤਮ ਕਰਦੇ ਹਾਂ, ਸਭ ਤੋਂ ਮੇਨ ਉਪਾਅ ਤੇ ਆ ਜਾਂਦੇ ਹਾਂ ਜੋ ਕਿ ਤੁਸੀਂ ਕਰਨਾ ਹੈ 12 ਅਪ੍ਰੈਲ ਨੂੰ। ਅੱਛਾ, ਇਹ ਜਿਹੜਾ ਉਪਾਅ ਹੈ ਨਾ, ਤੁਸੀਂ 7:30 ਵਜੇ, ਸਵੇਰੇ 7:30 ਵਜੇ ਤੋਂ ਲੈ ਕੇ 9:10 ਦੇ ਵਿੱਚ ਕਰਦੇ ਹੋ ਤਾਂ ਵੈਲ ਐਂਡ ਗੁੱਡ ਹੈ, ਦੀ ਬੈਸਟ ਹੈ। ਨਹੀਂ ਤਾਂ ਤੁਸੀਂ ਉਸ ਤੋਂ 7:30 ਤੋਂ ਲੈ ਕੇ ਕਦੀ ਵੀ ਇਹ ਉਪਾਅ ਕਰ ਸਕਦੇ ਹੋ। ਇੱਕ ਚਿੱਟਾ ਕਾਗਜ਼ ਲੈਣਾ ਹੈ, ਠੀਕ ਹੈ, ਉਹਦੇ ਉੱਤੇ ਲਾਲ ਪੈਨ ਦੇ ਨਾਲ ਇਹ ਜੋ ਮੈਂ ਤੁਹਾਨੂੰ ਆਪਣੀ ਸਕਰੀਨ ਤੇ ਦਿਖਾ ਰਹੀ ਹਾਂ, ਮੰਗਲ ਦਾ ਇਹ ਯੰਤਰ ਬਣਾ ਲੈਣਾ ਹੈ, ਠੀਕ ਹੈ। ਫਿਰ ਉਸ ਦੇ ਪਿੱਛੇ ਤੁਸੀਂ ਆਪਣੀ ਕੋਈ ਵੀ ਇੱਛਾ ਲਿਖ ਸਕਦੇ ਹੋ ਜਿਸ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ, ਜਾਂ ਫਿਰ ਕੋਈ ਤੁਹਾਡਾ ਦੁੱਖ ਹੈ ਜਿਸ ਨੂੰ ਤੁਸੀਂ ਦੂਰ ਕਰਨਾ ਚਾਹੁੰਦੇ ਹੋ, ਉਹ ਤੁਸੀਂ ਲਿਖ ਸਕਦੇ ਹੋ। ਇੱਕ ਇੱਕ ਅਕਸ਼ਰ ਵਿੱਚ ਲਿਖਣਾ ਹੈ। ਪਰਮਾਤਮਾ ਨੂੰ, ਯੂਨੀਵਰਸ, ਵਾਹਿਗੁਰੂ, ਅੱਲਾ, ਈਸ਼ਵਰ ਸਭ ਸਮਝਦੇ ਹਨ, ਤੁਹਾਡੇ ਦੁੱਖ ਦਰਦ ਸਭ ਸਮਝਦੇ ਹਨ। ਇੱਕ ਵਰਡ ਲਿਖੋਗੇ, ਇੱਕ ਅਕਸ਼ਰ ਲਿਖੋਗੇ, ਸਭ ਦੂਰ ਹੋ ਜਾਏਗਾ। ਕੋਈ ਵੀ ਜੇ ਤੁਹਾਨੂੰ ਹਸਪਤਾਲ ਤੋਂ ਛੁਟਕਾਰੇ ਨਹੀਂ ਮਿਲਦੇ ਹਨ, ਦਵਾਈਆਂ ਤੋਂ ਛੁਟਕਾਰਾ ਨਹੀਂ ਮਿਲਦਾ ਹੈ, ਤਾਂ ਇਹ ਦਿਨ ਬਹੁਤ ਅੱਛਾ ਹੈ ਜਦੋਂ ਤੁਸੀਂ ਇਹਨਾਂ ਚੀਜ਼ਾਂ ਤੋਂ ਵੀ ਛੁਟਕਾਰਾ ਪਾ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਸ ਯੰਤਰ ਦੇ ਪਿੱਛੇ ਜੋ ਇੱਛਾ ਲਿਖੀ ਹੈ ਉਸ ਨੂੰ ਫੋਲਡ ਕਰਕੇ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਤੁਸੀਂ ਰੱਖ ਦੇਣਾ ਹੈ। ਤੁਸੀਂ ਜਦੋਂ ਇਹ ਪਰਚੀ ਉੱਥੇ ਰੱਖ ਦਿੱਤੀ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ, ਤਾਂ ਤੁਸੀਂ ਹੋ ਸਕੇ ਤਾਂ ਉੱਥੇ ਚੌਪਈ ਸਾਹਿਬ ਦੇ ਪੰਜ ਪਾਠ ਕਰ ਲਓ, ਠੀਕ ਹੈ। ਜੋ ਦੂਸਰੇ ਧਰਮ ਦੇ ਲੋਕ ਹਨ, ਉਹ ਵੀ ਮੇਰੇ ਇਹ ਉਪਾਅ ਨੂੰ ਫੋਲੋ ਕਰਦੇ ਹਨ। ਤਾਂ ਤੁਸੀਂ ਕੀ ਕਰਨਾ ਹੈ, ਤੁਸੀਂ ਹਨੂਮਾਨ ਚਾਲੀਸਾ ਪੜ੍ਹ ਲਓ, ਠੀਕ ਹੈ। ਤਾਂ ਵੀ ਤੁਹਾਡੀ, ਮੈਂ ਤੁਹਾਨੂੰ ਦੱਸ ਰਹੀ ਹਾਂ, ਜੋ ਤੁਸੀਂ ਮੰਗਿਆ ਹੈ ਨਾ 12 ਅਪ੍ਰੈਲ ਨੂੰ, ਇੰਨਾ ਵੱਡਾ ਦਿਨ ਹੈ ਕਿ ਤੁਹਾਡਾ ਉਹ ਪੂਰਾ ਹੀ ਪੂਰਾ ਹੋਏਗਾ। ਜੇ ਕੋਈ ਦੁੱਖ ਦਰਦ ਹੈ, ਉਹ ਤੁਹਾਡਾ ਦੂਰ ਹੋਏਗਾ ਹੀ ਹੋਏਗਾ। ਇੰਨਾ ਕੰਮ ਤੁਸੀਂ ਕਰ ਲੈਣਾ ਹੈ, ਉੱਥੇ ਪਿਆ ਰਹਿਣ ਦੇਣੀ ਹੈ। ਇਸ ਪਰਚੀ ਨੂੰ ਤੁਸੀਂ ਜਿਸ ਵੇਲੇ ਤੁਹਾਡੀ ਇੱਛਾ ਪੂਰੀ ਹੋਏਗੀ, ਜਿਸ ਵੇਲੇ ਤੁਹਾਡਾ ਦੁੱਖ ਦੂਰ ਹੋਏਗਾ, ਉਸ ਵੇਲੇ ਇਹ ਪਰਚੀ ਨੂੰ ਚੁੱਕ ਕੇ ਤੁਸੀਂ ਜਲਾ ਦੇਣਾ ਹੈ ਤੇ ਫੂਕ ਮਾਰ ਕੇ ਉਡਾ ਦੇਣਾ ਹੈ, ਜਾਂ ਫਿਰ ਇਸ ਪਰਚੀ ਨੂੰ ਕਿਧਰੇ ਤੁਸੀਂ ਕਿਧਰੇ ਵੀ ਕੋਈ ਗਮਲੇ ਵਿੱਚ ਸਾਫ਼ ਸੁਥਰੀ ਮਿੱਟੀ ਵਾਲੀ ਜਗ੍ਹਾ ਤੇ ਮਿੱਟੀ ਵਿੱਚ ਦਬਾ ਦਿਓ ਜਾਂ ਉੱਥੇ ਕੋਲ ਰੱਖ ਦਿਓ। ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਨਾਲ, ਸ਼ਰਧਾ ਨਾਲ ਤੇ ਮੇਰੇ ਦੱਸੇ ਗਏ ਪ੍ਰੋਸੈਸ ਦੇ ਅਨੁਸਾਰ ਕੀਤਾ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਡੀ ਮਨ ਦੀ ਇੱਛਾ ਜੋ ਤੁਸੀਂ ਮੰਗੀ ਹੈ ਪੂਰਾ ਹੋਣ ਨੂੰ ਰੋਕ ਨਹੀਂ ਸਕਦੀ ਹੈ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।